ਇੱਕ ਕੈਂਡੀਡੇਟ ਆਉਂਦਾ ਪਿੰਡ ਦੇ ਵਿੱਚ, ਚਾਹੇ ਉਹ ਭਾਰਤੀ ਜਨਤਾ ਪਾਰਟੀ ਦਾ, ਉਹਨੇ ਪ੍ਰਚਾਰ ਕਰਨਾ, ਉਹਨੇ ਆਪਦੀ ਗੱਲ ਰੱਖਣੀ ਆ, ਉਹਨੂੰ ਪ੍ਰਚਾਰ ਕਰਨ ਤੋਂ ਰੋਕ ਦੇਣਾ ਕਿਸੇ ਵੀ ਪਿੰਡ ਦੇ ਵਿੱਚ, ਇਹ ਕਿੱਥੋਂ ਦੀ ਡੈਮੋਕ੍ਰੇਸੀ ਆ?
ਉਹੀ ਲੋਕਤੰਤਰ ਦੀਆਂ ਕਦਰਾਂ ਕੀਮਤਾਂ ਜੋ ਭਾਜਪਾ ਨੇ ਸਥਾਪਿਤ ਕੀਤੀਆਂ, ਅਸੀਂ ਬਖੂਬੀ ਲਾਗੂ ਕਰਦੇ ਹਾਂ।
ਮਤਲਬ ਭਾਜਪਾ ਦੇ ਪਿੱਠ ਤੇ ਖੇਡਣਾ ਜਿਹੜਾ ਉਹਨਾਂ ਨੇ ਸੈੱਟ ਕਰਤਾ ਫਿਰ।
ਭਾਜਪਾ ਨੂੰ ਦੱਸਣਾ ਕਿ ਜੇ ਖੂਹ 'ਚ ਜੋ ਆਵਾਜ਼ ਮਾਰੀਏ, ਖੂਹ 'ਚ ਕੁੱਤਾ ਕਹੀਏ ਕੁੱਤਾ ਸੁਣਦਾ, ਖੂਹ 'ਚ ਵੀਰ ਜੀ ਕਹੀਏ ਵੀਰ ਜੀ ਸੁਣਦਾ।
ਹਾਂ, ਜਦੋਂ ਯੂਨੀਅਨਸ ਇਸ ਤਰ੍ਹਾਂ ਦੀਆਂ ਗੱਲਾਂ ਕਰਨਗੀਆਂ, ਇਹ ਜਿਹੇ ਕਲੈਸ਼ ਸਾਹਮਣੇ ਆਉਣਗੇ, ਕੀ ਅਸੀਂ ਇਸ ਲੜਾਈ ਨੂੰ, ਜਿਹੜੀ ਕਿਸਾਨੀ ਦੀ ਲੜਾਈ ਹੈ, ਜਿਹੜੀ ਪੰਜਾਬ ਦੀ ਲੜਾਈ ਹੈ, ਉਹਨੂੰ ਅਸੀਂ ਦੁਕਾਨਦਾਰ ਵਰਸਸ ਕਿਸਾਨ ਤਾਂ ਨਹੀਂ ਬਣਾ ਕੇ ਧਰ ਦਾਂਗੇ? ਕਿਉਂਕਿ ਜੇ ਇਹ ਬਣ ਗਿਆ ਫਿਰ ਤਾਂ ਅਲਟੀਮੇਟ ਪੰਜਾਬ ਦਾ ਨੁਕਸਾਨ ਹੈ। ਪਰ ਉਹ ਨੈਰੇਟਿਵ ਦੀ ਲੜਾਈ ਹੈ ਜਿਹੜੀ, ਉਹ ਬਹੁਤ ਹੱਦ ਤੱਕ ਉਹ ਚ ਡੋਮੀਨੈਂਸ ਇਸ ਗੱਲ ਦੀ ਆ ਕਿ ਪੰਜਾਬ ਦਾ ਜਿਹੜਾ ਕਿਸਾਨ ਆ, ਕਿਸਾਨ ਯੂਨੀਅਨ ਆ, ਤੀਜੇ ਦਿਨ ਰੇਲਾਂ ਰੋਕ ਦਿੰਦੇ ਆ, ਤੀਜੇ ਦਿਨ ਧਰਨੇ ਲੱਗਦੇ ਆ ਤੇ ਪੰਜਾਬ ਦੀ ਇਕਨੋਮੀ ਦਾ ਨੁਕਸਾਨ ਹੁੰਦਾ, ਪੰਜਾਬ ਦੇ ਵਪਾਰੀ ਦਾ ਨੁਕਸਾਨ।
ਕੋਈ ਰੇਲ ਕਿਉਂ ਰੋਕ? ਹੁਣ ਜੇ ਰੇਲ ਰੋਕਣਾ ਇੱਕ ਪ੍ਰੋਟੈਸਟ ਦੀ ਫਾਰਮ ਹੈਗੀ ਆ, ਭਾਰਤ ਬੰਦ ਵੀ ਤਾਂ ਪ੍ਰੋਟੈਸਟ ਦੀ ਫਾਰਮ ਆ, ਉਹਦੇ ਵਿੱਚ ਵੀ ਤਾਂ ਵਪਾਰ ਮੰਡਲ ਨੇ ਸਾਡਾ ਪੂਰੇ ਪੰਜਾਬ ਦੇ ਜਿਹੜਾ ਸੀਗਾ ਉਹ ਸਾਥ ਦਿੱਤਾ ਹੈਗਾ।
ਹਾਂ, ਤੁਸੀਂ ਜੁੜੇ ਹੋ akhar ਦੇ ਨਾਲ ਤੇ ਮੈਂ ਹਾਂ ਨਵਰੀਤ ਸਿਵੀਆ। ਪੰਜਾਬ ਦੇ ਵਿੱਚ ਇਲੈਕਸ਼ਨ ਨੇੜੇ ਆ, ਪਾਰਟੀਆਂ ਪ੍ਰਚਾਰ ਕਰਨ ਦੇ ਲਈ ਜਾ ਰਹੀਆਂ, ਪਰ ਪਾਰਟੀਆਂ ਨੂੰ ਰੋਕਿਆ ਵੀ ਜਾ ਰਿਹਾ, ਉਹਨਾਂ ਨਾਲ ਵਿਰੋਧ ਵੀ ਹੋ ਰਿਹਾ ਤੇ ਸਵਾਲ ਵੀ ਪੁੱਛੇ ਜਾ ਰਹੇ ਆ। ਸਵਾਲ ਪੁੱਛਣ ਤੇ ਵਿਰੋਧ ਕਰਨ ਤੱਕ ਤਾਂ ਗੱਲ ਬਿਲਕੁਲ ਸਮਝ ਆਉਂਦੀ ਹੈ, ਪਰ ਕਿਸੇ ਨੂੰ ਪ੍ਰਚਾਰ ਤੋਂ ਰੋਕ ਦੇਣਾ, ਇਹਨੂੰ ਕਿਵੇਂ ਜਸਟੀਫਾਈ ਕੀਤਾ ਜਾ ਸਕਦਾ? ਮੇਰੇ ਨਾਲ ਕਿਰਤੀ ਕਿਸਾਨ ਯੂਨੀਅਨ ਦੇ ਜਨਰਲ ਸਕੱਤਰ ਰਜਿੰਦਰ ਸਿੰਘ ਦੀਪ ਸਿੰਘ ਵਾਲਾ ਨੇ, ਇਹਨਾਂ ਤੋਂ ਪੁੱਛਦੇ ਹਾਂ ਕਿ ਕਿਉਂ ਇਹ ਸਭ ਕੁਝ ਹੋ ਰਿਹਾ ਪੰਜਾਬ ਦੇ ਵਿੱਚ ਇਸ ਘਟਨਾਕ੍ਰਮ ਦਾ, ਕਿਤੇ ਇਹ ਤਾਂ ਨਹੀਂ ਕਿ ਭਾਜਪਾ ਨੂੰ ਹੀ ਫਾਇਦਾ ਹੋ ਜਾਣਾ। ਬਾਈ ਸਵਾਗਤ ਹੈ ਤੁਹਾਡਾ ਚੈਨਲ ਤੇ, ਬਹੁਤ ਬਹੁਤ ਧੰਨਵਾਦ।
ਹਾਂ, ਸ਼ੁਕਰੀਆ ਬਾਈ ਜੀ, ਬਹੁਤ ਬਹੁਤ ਜੀ।
ਤੁਸੀਂ ਖੁਦ ਜੇਲ੍ਹ ਜਾ ਕੇ ਆਏ ਹੋ, ਠੀਕ ਹੈ, ਤੁਹਾਨੂੰ ਰਿਹਾ ਵੀ ਕਰ ਦਿੱਤਾ ਗਿਆ, ਪੁਲਿਸ ਹਿਰਾਸਤ ਦੇ ਵਿੱਚ ਸੀਗੇ ਤੁਸੀਂ, ਵਿਰੋਧ ਕਰ ਰਹੇ ਹੋ ਤੁਸੀਂ। ਇੱਕ ਕੈਂਡੀਡੇਟ ਆਉਂਦਾ ਪਿੰਡ ਦੇ ਵਿੱਚ, ਚਾਹੇ ਉਹ ਭਾਰਤੀ ਜਨਤਾ ਪਾਰਟੀ ਦਾ, ਉਹਨੇ ਪ੍ਰਚਾਰ ਕਰਨਾ, ਉਹਨੇ ਆਪਦੀ ਗੱਲ ਰੱਖਣੀ ਆ, ਉਹਨੂੰ ਪ੍ਰਚਾਰ ਕਰਨ ਤੋਂ ਰੋਕ ਦੇਣਾ ਕਿਸੇ ਵੀ ਪਿੰਡ ਦੇ ਵਿੱਚ, ਇਹ ਕਿੱਥੋਂ ਦੀ ਡੈਮੋਕ੍ਰੇਸੀ ਆ? ਕੀ ਹੁਣ ਯੂਨੀਅਨਸ ਦਾ ਵੀ ਵਿਸ਼ਵਾਸ ਨਹੀਂ ਹੈਗਾ ਡੈਮੋਕ੍ਰੇਸੀ ਦੇ ਵਿੱਚ?
ਨਵਰੀਤ ਜੀ, ਤੁਸੀਂ ਮੈਨੂੰ ਇਹ ਦੱਸੋ ਵੀ ਜੇ ਆਪਾਂ ਇਹ ਕਹਿੰਦੇ ਕਿ ਇੱਥੇ ਲੋਕਤੰਤਰ ਆ, ਲੋਕਤੰਤਰ ਲੋਕਾਂ ਲਈ ਆ ਜਾਂ ਸਿਰਫ ਭਾਰਤੀ ਜਨਤਾ ਪਾਰਟੀ ਲਈ ਆ?
ਹੂੰ ਹੂੰ ਸਭ ਲਈ ਹੈ।
ਸਭ ਲਈ ਆ।
ਹਾਂ
ਤੇ ਫਿਰ ਜਿਹੜੇ ਲੋਕ ਦਿੱਲੀ ਜਾ ਰਹੇ ਸੀ, ਰਸਤੇ 'ਚ 8-8 ਫੁੱਟ ਦੀਆਂ ਕੰਧਾਂ ਕੱਢੀਆਂ, ਉਦੋਂ ਪਬਲਿਕ ਤੇ ਪ੍ਰਾਈਵੇਟ ਪ੍ਰਾਪਰਟੀ ਨੂੰ ਡੈਮੇਜ ਨੂੰ ਕੰਟਰੋਲ ਕਰਨ ਵਾਲਾ ਐਕਟ ਕਿੱਧਰ ਗਿਆ?
ਹਾਂ ਹਾਂ ਹੂੰ
ਜੇ ਕਿਸੇ ਨੇ ਰੋਡ ਜਾਮ ਕਰਤੀ, ਉਹਦੇ ਤੇ ਪਰਚਾ ਵੀ ਬੱਸ ਦਾ ਟਾਈਮ ਮਿਸ ਹੋ ਗਿਆ।
ਹਾਂ,
ਕਿਸੇ ਦਾ ਕੋਈ ਹੋਰ ਕੰਮ ਜਿਹੜਾ ਸੀ ਉਹ ਰਹਿ ਗਿਆ, ਜਨਤਾ ਨੂੰ ਜਿਹੜੀ ਉਹ ਸੁਵਿਧਾ ਹੋਈ।
ਹੂੰ
ਤੇ ਜਦੋਂ ਜਨਤਾ ਹੀ ਆਪਦੀ ਗੱਲ ਲੈ ਕੇ ਜਾ ਰਹੀ ਹੋਵੇ, ਕੰਕਰੀਟ ਦੀਆਂ 8-8 ਫੁੱਟ ਦੀਆਂ ਕੰਧਾਂ, 4-4 ਫੁੱਟ ਚੌੜੀਆਂ ਕੰਧਾਂ, ਜਿਹੜੀਆਂ ਕਿ ਜਿਹਨੂੰ ਕਿ ਜੇ ਉਹਨਾਂ ਦੇ ਵਿੱਚ ਜੇ ਆਪਾਂ ਛੇਤੀ ਟੈਂਕ ਵੀ ਮਾਰੀਏ ਤੇ ਸ਼ਾਇਦ ਉਹ ਜਿਹੜੀਆਂ ਨਾ ਡਿੱਗਣ, ਇਸ ਤਰ੍ਹਾਂ ਦੀਆਂ ਕੰਧਾਂ ਕੱਢ ਦੇਣੀਆਂ, ਕੀ ਇਹ ਲੋਕਤੰਤਰ ਆ?
ਨਹੀਂ।
ਕੀ ਇਹ ਲੋਕਤੰਤਰ ਆ? ਇਹ UNO ਦੇ ਵਿੱਚ ਰੈਜੋਲੂਸ਼ਨ ਪਿਆ ਹੋਇਆ ਕਿ ਤੁਸੀਂ ਕਿਸਾਨਾਂ ਤੇ ਮਜ਼ਦੂਰਾਂ ਬਾਰੇ ਕੋਈ ਵੀ ਪਾਲਿਸੀ ਫਰੇਮ ਕਰੋਗੇ ਤਾਂ ਤੁਸੀਂ ਜਿਹੜੇ ਸਟੇਕ ਹੋਲਡਰਸ ਨੇ ਉਹਨਾਂ ਨਾਲ ਰਾਏ ਕਰੋਗੇ।
ਹਾਂ,
ਭਾਰਤੀ ਜਨਤਾ ਪਾਰਟੀ 3 ਖੇਤੀ ਕਾਨੂੰਨ ਲੈ ਕੇ ਆਈ, ਕਿਹਦੇ ਨਾਲ ਰਾਏ ਕੀਤੀ? ਔਰ ਇਹ ਜਿਹੜੇ ਲੋਕਤੰਤਰੀ ਦੁਹਾਈ ਪਾਉਂਦੇ ਆ, ਰਾਜ ਸਭਾ 'ਚ ਲੋਕ ਭਾਰਤੀ ਜਨਤਾ ਪਾਰਟੀ ਘੱਟ ਗਿਣਤੀ ਸੀ, ਸਪੀਕਰ ਨੇ ਧੱਕੇ ਨਾਲ ਹੀ ਕਹਿਤਾ ਕਿ ਖੇਤੀ ਕਾਨੂੰਨ ਪਾਸ। ਅੱਜ ਤੱਕ ਨਹੀਂ ਭਾਜਪਾ ਨੇ ਦੱਸਿਆ ਕਿ ਰਾਜ ਸਭਾ 'ਚ ਖੇਤੀ ਕਾਨੂੰਨ ਦੇ ਪੱਖ 'ਚ ਕਿੰਨੀਆਂ ਵੋਟਾਂ ਪਈਆਂ ਸੀ। ਅੱਜ ਹੀ ਦੱਸ ਦੇਣ, ਰੱਦ ਵੀ ਹੋ ਗਏ ਹਨਾ।
ਉਹ ਤਾਂ ਕਹਿੰਦੇ ਉਹ ਕਹਿ ਦੇਣਗੇ ਆਵਾਜ਼ ਵੱਧ ਆਈ ਸੀਗੀ ਜਿਹੜੇ।
ਕਿ ਇਸ ਮੁਲਕ ਦੇ ਵਿੱਚ ਇਹ ਕਹਿਣਾ ਵੀ ਨਰਿੰਦਰ ਮੋਦੀ ਦੀ ਆਹ ਨੀਤੀ ਗਲਤ ਆ, ਯੋਗੀ ਦੀ ਆਹ ਨੀਤੀ ਆ, 1000 ਬੰਦੇ ਤੇ ਇਸ ਮੁਲਕ 'ਚ ਦੇਸ਼ ਧਰੋਹ ਦਾ ਪਰਚਾ ਸਿਰਫ ਇਸ ਗੱਲ ਕਰਕੇ ਆ ਕਿ ਉਹਨਾਂ ਨੇ ਨਰਿੰਦਰ ਮੋਦੀ ਜਾਂ ਯੋਗੀ ਦੇ ਖਿਲਾਫ ਕੋਈ ਆਰਟੀਕਲ ਲਿਖਿਆ, ਕੋਈ ਪੋਸਟ ਪਾਈ, ਕੋਈ ਉਹਨਾਂ ਦੀ ਨੀਤੀ ਦੀ ਆਲੋਚਨਾ ਕੀਤੀ। ਕੀ ਇਹ ਲੋਕਤੰਤਰ ਆ? ਜੇ ਇਹ ਲੋਕਤੰਤਰ ਆ, ਅਸੀਂ ਐਗਜ਼ੈਕਟਲੀ ਉਹੀ ਲੋਕਤੰਤਰ ਦੀਆਂ ਕਦਰਾਂ ਕੀਮਤਾਂ ਜੋ ਭਾਜਪਾ ਨੇ ਸਥਾਪਿਤ ਕੀਤੀਆਂ ਅਸੀਂ ਬਖੂਬੀ ਲਾਗੂ ਕਰ ਰਹੇ ਹਾਂ।
ਹਾਂ, ਮਤਲਬ ਭਾਜਪਾ ਦੇ ਪਿੱਠ ਤੇ ਖੇਡਣਾ ਜਿਹੜਾ ਉਹਨਾਂ ਨੇ ਸੈੱਟ ਕਰਤਾ ਫਿਰ।
ਭਾਜਪਾ ਦੇ ਪਿੜ ਤੇ ਨਹੀਂ ਖੇਡਣਾਗਾ, ਭਾਜਪਾ ਨੂੰ ਦੱਸਣਾ ਕਿ ਜੇ ਖੂਹ 'ਚ ਜੋ ਆਵਾਜ਼ ਮਾਰੀਏ, ਖੂਹ 'ਚ ਕੁੱਤਾ ਕਹੀਏ ਕੁੱਤਾ ਸੁਣਦਾ, ਖੂਹ 'ਚ ਵੀਰ ਜੀ ਕਹੀਏ ਵੀਰ ਜੀ ਸੁਣਦਾ ਹੈਗਾ।
ਹਾਂ ਹਾਂ
ਤੇ ਜੇ ਇਹ ਕਹਤਾ ਕਿ ਇੱਧਰ ਨਹੀਂ ਜਾਣ ਦੇਣਾ, ਇੱਧਰ ਜਾਣ ਤੇ ਡਾਂਗ ਵਰਨੀ ਆ, ਇੱਧਰ ਜਾਣ ਤੇ ਗੋਲੀ ਚੱਲਣੀ ਹੈਗੀ ਆ, ਤੇ ਫਿਰ ਰੂੜੀਆਂ ਥਾਣੀ ਵੀ ਵਾਪਸ ਆਉਣਾ ਪੈ ਸਕਦਾ, ਫਿਰ ਪਿੰਡਾਂ ਦੇ ਰਸਤੇ ਬੰਦ ਵੀ ਹੋ ਸਕਦੇ ਆ।
ਹਾਂ
ਜੇ ਲੋਕਤੰਤਰ ਆ, ਫਿਰ ਲੋਕ ਨਹੀਂ ਚਾਹੁੰਦੇ, ਜਿੱਥੇ ਲੋਕ ਨਹੀਂ ਚਾਹੁੰਦੇ ਬਈ ਤੁਸੀਂ ਸਾਡੇ ਪਿੰਡ ਨਾ ਵੜੋ, ਫਿਰ ਧੱਕੇ ਨਾਲ ਵੜਨਾ ਇਹ ਤਾਨਾਸ਼ਾਹੀ ਆ।
ਹਾਂ ਹਾਂ
ਧੱਕੇ ਨਾਲ ਪਿੰਡ 'ਚ ਵੜਨਾ ਤਾਨਾਸ਼ਾਹੀ ਆ। ਰੋਕਣਾ ਲੋਕਤੰਤਰ ਦੀ ਹਨਨ ਕਿਵੇਂ ਹੋਇਆ? ਲੋਕ ਕਹਿੰਦੇ ਵੀ ਤੁਸੀਂ ਸਾਡੇ ਪਿੰਡ ਨਾ ਵੜੋ, ਲੋਕਾਂ ਦਾ ਰਾਜ ਆ ਨਾ, ਲੋਕ ਰਾਜ ਹੀ ਹੋਣਾ ਚਾਹੀਦਾ ਨਾ, ਲੋਕਾਂ ਦੀ ਰਾਏ ਦੀ ਕਦਰ ਹੋਣੀ ਚਾਹੀਦੀ ਆ।
ਹਾਂ।
ਅਸੀਂ ਕਹਿੰਦੇ ਕਿ ਸਾਡੇ ਪਿੰਡ ਨਾ ਵੜੋ, ਤੇ ਜਿਹੜਾ ਕੋਈ ਸਾਡੇ ਪਿੰਡ ਧੱਕੇ ਨਾਲ ਵੜੂਗਾ, ਬਈ ਅਸੀਂ ਧੱਕਾ ਕਿਵੇਂ ਬਰਦਾਸ਼ਤ ਕਰਾਂਗੇ?
ਚਲੋ, ਇੱਕ ਘਟਨਾ ਹੁੰਦੀ ਆ ਬਰਨਾਲੇ ਦੇ ਵਿੱਚ, ਕਿਸਾਨ ਯੂਨੀਅਨਾਂ ਦੇ ਵੱਲੋਂ ਉੱਥੇ ਇੱਕ ਕਿਸਾਨ ਯੂਨੀਅਨ ਦੇ ਵੱਲੋਂ, ਇੱਕ ਖਾਸ ਯੂਨੀਅਨ ਦੇ ਵੱਲੋਂ ਉੱਥੇ ਧਰਨਾ ਲਾਇਆ ਜਾਂਦਾ ਹੈ।
ਹੂੰ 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 ਹਾਂ
ਦੂਜੇ ਪਾਸੇ ਵੀ ਵਪਾਰੀਆਂ ਵੱਲੋਂ ਵੀ ਧਰਨਾ ਲਾ ਲਿਆ ਜਾਂਦਾ, ਕਲੈਸ਼ ਹੁੰਦਾ ਇੱਕ। ਉਸ ਨੂੰ ਵੀ ਪ੍ਰਚਾਰਿਆ ਇੱਕ ਧਿਰ ਦੇ ਵੱਲੋਂ, ਇੱਕ ਧਿਰ ਕਹਾਂ ਤਾਂ ਜਾਂ ਕਹਾਂ ਮੀਡੀਆ ਦੀ ਇੱਕ ਧਿਰ ਦੇ ਵੱਲੋਂ ਇਹ ਕਰਿਆ ਜਾਂਦਾ ਵੀ ਵਪਾਰੀਆਂ ਨੇ ਢਾਲੇ ਕਿਸਾਨ, ਵਿਰੋਧ ਹੋ ਰਿਹਾ, ਆਪਸ ਦੇ ਵਿੱਚ ਕਲੈਸ਼ ਦਿਖਾਇਆ ਜਾਂਦਾ। ਜਦੋਂ ਯੂਨੀਅਨਸ ਇਸ ਤਰ੍ਹਾਂ ਦੀਆਂ ਗੱਲਾਂ ਕਰਨਗੀਆਂ, ਇਹ ਜੇ ਕਲੈਸ਼ ਸਾਹਮਣੇ ਆਉਣਗੇ, ਕੀ ਅਸੀਂ ਇਸ ਲੜਾਈ ਨੂੰ, ਜਿਹੜੀ ਕਿਸਾਨੀ ਦੀ ਲੜਾਈ ਹੈ, ਜਿਹੜੀ ਪੰਜਾਬ ਦੀ ਲੜਾਈ ਹੈ, ਉਹਨੂੰ ਅਸੀਂ ਦੁਕਾਨਦਾਰ ਵਰਸਸ ਕਿਸਾਨ ਤਾਂ ਨਹੀਂ ਬਣਾ ਕੇ ਧਰ ਦਾਂਗੇ? ਕਿਉਂਕਿ ਜੇ ਇਹ ਬਣ ਗਿਆ ਫਿਰ ਤਾਂ ਅਲਟੀਮੇਟ ਪੰਜਾਬ ਦਾ ਨੁਕਸਾਨ ਹੈ।
ਨਵਰੀਤ, ਆਈਸੋਲੇਟਡ ਇਨਸੀਡੈਂਟ ਨੂੰ ਤੁਸੀਂ ਜਨਰਲਾਈਜ਼ ਨਹੀਂ ਕਰ ਸਕਦੇ।
ਨਹੀਂ ਕਰ ਸਕਦੇ, ਪਰ ਕਰਿਆ ਜਾ ਰਿਹਾ ਨਾ ਦੂਜੇ ਪਾਸੋਂ।
ਉਹ ਜੋ ਦੇਖੋ, ਉਹ ਤਾਂ ਜੋ ਭਾਜਪਾ ਤੇ ਉਹਨਾਂ ਦਾ IT cell ਤਾਂ ਇਹੀ ਕੁਝ ਕਰਨ ਲੱਗਾ ਹੋਇਆ ਨਾ।
ਹਾਂ
ਉਹਨਾਂ ਦਾ ਕੰਮ ਸਮਾਜ 'ਚ ਵੰਡੀਆਂ ਪਾਉਣਾ, ਨਫ਼ਰਤ ਪੈਦਾ ਕਰਨਾ, ਸਮਾਜ ਦੇ ਵਿੱਚ ਲੋਕਾਂ ਨੂੰ ਆਪਸ 'ਚ ਲੜਾਉਣਾ ਹੈਗਾ।
ਹਾਂ
ਤੁਸੀਂ ਇਹ ਦੇਖੋ ਕਿ ਇਸੇ ਸਾਲ ਹੀ 16 ਮਤਲਬ ਅਸੀਂ ਮਤਲਬ ਜਿਹੜਾ ਹੈਗਾ ਜਨਵਰੀ ਨੂੰ ਪੂਰੇ ਭਾਰਤ ਬੰਦ ਦਾ ਜਿਹੜਾ ਸੀ ਅਸੀਂ ਐਲਾਨ ਕੀਤਾ, ਸੌਰੀ 16 ਫਰਵਰੀ।
ਹਾਂ ਕੀਤਾ, ਆਹ 16
ਪੰਜਾਬ ਬੰਦ ਹੋਇਆ, ਪੰਜਾਬ ਦੇ ਸ਼ਹਿਰ ਬੰਦ ਹੋਏ?
ਬਿਲਕੁਲ ਹੋਇਆ। ਮੈਂ ਇਹਦਾ ਗਵਾਹ, ਉਹ ਸ਼ਹਿਰ ਵੀ ਬੰਦ ਹੋਏ ਜਿੱਥੇ ਨਾਰਮਲੀ ਬੰਦ ਨਹੀਂ ਹੁੰਦੇ।
ਨਹੀਂ ਹੁੰਦਾ।
ਹਾਂ
ਤੁਹਾਡੀ ਗੱਲ ਹੋਈ, ਤੁਸੀਂ ਮੋਹਾਲੀ ਦੀ ਗੱਲ ਕੀਤੀ ਸੀ।
ਮੈਂ ਹਾਂ
ਪੰਜਾਬ ਦੇ ਲਗਭਗ ਸ਼ਹਿਰ ਬੰਦ ਹੋਏ।
ਹਾਂ
ਉੱਥੇ ਕੀ ਇਹ ਵਪਾਰੀ ਇਹ ਪਿਛਲੇ ਹਫਤੇ ਹੀ ਆ ਕੇ ਰਹਿਣ ਲੱਗੇ ਬਰਨਾਲੇ, ਕਿ ਉਸ ਤੋਂ ਪਹਿਲਾਂ ਵੀ ਰਹਿੰਦੇ ਸੀ ਜਦੋਂ ਬਰਨਾਲਾ ਬੰਦ ਸੀਗਾ?
ਹੂੰ
ਇਸ ਤਰ੍ਹਾਂ ਦੀਆਂ ਜਿਹੜੇ ਆਈਸੋਲੇਟਡ ਇਨਸੀਡੈਂਟ ਨੇ, ਉਹਨਾਂ ਨੂੰ ਜਨਰਲਾਈਜ਼ ਕਰਨਾ ਤੇ ਸਮਾਜ 'ਚ ਕੁੜੱਤਣ ਪੈਦਾ ਕਰਨਾ, ਇਹ ਭਾਜਪਾ ਦੀ ਕੋਸ਼ਿਸ਼ ਜਿਹੜੀ ਹੈਗੀ ਆ ਉਹ ਰਹੀ ਹੈਗੀ ਆ। ਅਸਲ ਦੇ ਵਿੱਚ ਕੀ ਕਿ ਉਹਨਾਂ ਕੋਲੇ ਮੁੱਦਾ ਨਹੀਂ ਹੈ ਕੋਈ।
ਹੂੰ
ਜਿਹੜਾ ਇੱਕ ਇਹ ਬਣਾ ਕੇ ਪੇਸ਼ ਕੀਤਾ ਜਾਂਦਾ ਕਿ ਕਿਸਾਨ ਵਿਰੋਧ ਕਰ ਰਹੇ ਹੈਗੇ ਆ।
ਹਾਂ
ਇੱਕੋ ਨਾਰਾ ਕਾਰਪੋਰੇਟ ਦਾ, get big or get out. ਸਵਦੇਸ਼ੀ ਦਾ ਨਾਰਾ ਦੇ ਕੇ ਆਈ ਸੀ ਭਾਜਪਾ। ਪਰਚੂਨ ਦੇ ਖੇਤਰ 'ਚ ਕਾਰਪੋਰੇਟ ਨੂੰ ਕੌਣ ਲੈ ਕੇ ਆਇਆ ਤੇ ਪਰਚੂਨ ਦਾ ਕਾਰੋਬਾਰ ਕੌਣ ਕਰਦਾ?
ਹੂੰ
ਛੋਟਾ ਦੁਕਾਨਦਾਰ, ਛੋਟਾ ਵਪਾਰੀ, ਰੇਹੜੀ ਵਾਲਾ। ਜਿੱਥੇ ਜਿੱਥੇ ਸ਼ਾਪਿੰਗ ਮਾਲ ਬਾਈ ਖੁੱਲੇ ਆ ਨਾ, ਤੁਸੀਂ ਅੱਜ ਵੀ ਕਿਸੇ ਸ਼ਹਿਰ ਜਾ ਕੇ ਪੁੱਛ ਲਓ, 40 ਤੋਂ 45% ਸ਼ਹਿਰੀ ਦੁਕਾਨਦਾਰ ਦੀ ਵਿਕਰੀ ਘਟ ਗਈ। ਮੋਦੀ ਨੇ ਸਭ ਤੋਂ ਵੱਧ ਨੁਕਸਾਨ ਛੋਟੇ ਦੁਕਾਨਦਾਰ, ਛੋਟੇ ਵਪਾਰੀ ਦਾ ਕੀਤਾ ਹੈਗਾ। ਤੇ ਉਹ ਜਿਹੜਾ ਕਾਰਪੋਰੇਟ ਦੇ ਦਾਖਲੇ ਦੇ ਖਿਲਾਫ ਲੜ ਕੌਣ ਰਿਹਾ?
ਹੂੰ
ਲੜ ਤਾਂ ਕਿਸਾਨ ਰਹੇ ਆ ਨਾ। ਕਿਸਾਨ ਕਾਰਪੋਰੇਟ ਦੇ ਖਿਲਾਫ ਲੜ ਰਿਹਾ, ਭਾਵੇਂ ਉਹ ਜ਼ਮੀਨ ਚ ਆਉਣਾ ਚਾਹੁੰਦਾ, ਭਾਵੇਂ ਉਹ ਪਰਚੂਨ ਦੇ ਕਾਰੋਬਾਰ ਚ ਆਉਣਾ ਚਾਹੁੰਦਾ, ਭਾਵੇਂ ਉਹ ਡਿਫੈਂਸ ਚ ਆਉਣਾ, ਜਿੱਥੇ ਵੀ ਆਉਣਾ ਚਾਹੁੰਦਾ ਹੈਗਾ।
ਹਾਂ
ਅੱਜ ਸਭ ਤੋਂ ਜਿਹੜੀ ਹੈਗੀ ਆ ਕਾਰਪੋਰੇਟ ਦੇ ਖਿਲਾਫ ਇੱਕ ਨਿੱਤਰ ਕੇ ਜਿਹੜੀ ਆਵਾਜ਼ ਸਾਹਮਣੇ ਆ ਰਹੀ, ਉਹ ਸੰਯੁਕਤ ਕਿਸਾਨ ਮੋਰਚੇ ਦੀ ਹੈਗੀ ਆ। ਇਸ ਕਰਕੇ ਉਹ ਜਿਹੜੇ ਸਾਡੇ ਤਾਂ ਹੁਣ ਪਰਸੋਂ ਸਾਡੀ ਗ੍ਰਿਫਤਾਰੀ ਦੇ ਖਿਲਾਫ ਜਿਹੜਾ ਜਦੋਂ ਸਾਨੂੰ ਜੇਲ੍ਹ ਭੇਜਿਆ, ਥਾਣੇ ਸਾਦਿਕ ਅੱਗੇ ਧਰਨਾ ਲੱਗਾ ਹੈਗਾ, ਉੱਥੇ ਚਾਹ ਪਾਣੀ ਦਾ ਪ੍ਰਬੰਧ ਸਾਦਿਕ ਦੇ ਵਪਾਰ ਮੰਡਲ ਨੇ ਕੀਤਾ ਸਾਡੇ ਧਰਨੇ ਦਾ।
ਹਾਂ
ਅਸੀਂ ਕਿੱਦਾਂ ਕਹਿ ਦਈਏ? ਕੱਲ ਅਸੀਂ ਜਦੋਂ ਆਏ ਆ, ਸਾਡੇ ਹਾਰ ਵਪਾਰ ਮੰਡਲ ਦੇ ਪ੍ਰਧਾਨ ਤੇ ਉਹ ਸਾਰੇ ਸਾਥੀ ਪਾਉਣ ਆਏ ਹੈਗੇ, ਉਹ ਸਾਦਿਕ ਤੋਂ ਵਿੱਚ ਦੀ ਗੁਜ਼ਰੇ। ਅਸੀਂ ਤਾਂ ਕਦੇ ਉੱਥੇ ਚੋਰੀਆਂ ਹੋ ਗਈਆਂ ਦੁਕਾਨਦਾਰਾਂ ਦੀਆਂ, ਪੁਲਿਸ ਦੇ ਖਿਲਾਫ ਪ੍ਰੋਟੈਸਟ ਕਰਦੇ ਆ, ਸਾਡੀਆਂ ਜਥੇਬੰਦੀਆਂ ਤਾਂ ਦੁਕਾਨਦਾਰਾਂ ਦੇ ਪੱਖ 'ਚ ਜਾਂਦੀਆਂ ਨੇ। ਇਸ ਕਰਕੇ ਪੰਜਾਬ ਦੇ ਵਿੱਚ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ ਕੋਈ ਇੱਕਾ ਦੁੱਕਾ ਇਨਸੀਡੈਂਟ ਨੂੰ ਲੈ ਕੇ।
ਹੂੰ
ਹੁਣ ਜੇ ਆਪਾਂ ਕਹੀਏ ਕਿ ਦੋ ਕਿਸਾਨਾਂ ਦੀ ਵੱਟ ਪਿੱਛੇ ਲੜਾਈ ਹੋ ਗਈ, ਪਾਣੀ ਦੀ ਲੜਾਈ ਪਿੱਛੇ ਮਤਲਬ ਲੜਾਈ ਹੋ ਗਈ, ਇਹ ਕਹਾਂ ਵੀ ਕਿਸਾਨ ਮਤਲਬ ਧੜਿਆਂ 'ਚ ਵੰਡੇ ਗਏ।
ਹਾਂ
ਇਸ ਕਰਕੇ ਇਦਾਂ ਨਹੀਂ ਹੁੰਦਾਗਾ, ਇਹ ਨਾਰਮਲ ਚੀਜ਼ਾਂ ਸਮਾਜ ਦੇ ਵਿੱਚ ਚੱਲਦੀਆਂ ਰਹਿੰਦੀਆਂ ਨੇ। ਇਸ ਕਰਕੇ ਇੱਕ ਅੱਧੀ ਗੱਲ ਨੂੰ ਲੈ ਕੇ ਚੀਜ਼ਾਂ ਨੂੰ ਜਨਰਲਾਈਜ਼ ਜਿਹੜਾ ਉਹ ਨਹੀਂ ਕਰਨਾ ਚਾਹੀਦਾ।
ਬਿਲਕੁਲ, ਪਰ ਇਲੈਕਸ਼ਨ ਦੇ ਦਿਨ ਹੈ, ਹਰ ਪਾਰਟੀ ਦਾ ਜ਼ੋਰ ਹੁੰਦਾ ਕਿ ਹਰ ਘਟਨਾ ਭਾਵੇਂ ਉਹ ਨਿੱਕੀ ਤੋਂ ਨਿੱਕੀ ਹੋਵੇ, ਉਹਨੂੰ ਆਪਦੇ ਪੱਖ ਦੇ ਵਿੱਚ ਢਾਲਿਆ ਜਾਵੇ। ਅੱਜ ਜਿਹੜਾ ਨੈਰੇਟਿਵ ਆ, ਇੰਨਾ ਕੁਝ ਹੋਣ ਦੇ ਬਾਵਜੂਦ ਕਿ ਯੂਨੀਅਨਸ 'ਚ ਕੋਈ ਕਮੀ ਰਹਿ ਗਈ ਜਾਂ ਦੂਜੇ ਪਾਸੇ ਦਾ ਪ੍ਰਚਾਰ ਜ਼ਿਆਦਾ ਕਿ ਵਪਾਰੀ ਨਾਲ ਵੀ ਹੈਗੇ ਆ, ਪਰ ਉਹ ਨੈਰੇਟਿਵ ਦੀ ਲੜਾਈ ਹੈ ਜਿਹੜੀ, ਉਹ ਬਹੁਤ ਹੱਦ ਤੱਕ ਉਹ 'ਚ ਡੋਮੀਨੈਂਸ ਇਸ ਗੱਲ ਦੀ ਆ ਕਿ ਪੰਜਾਬ ਦਾ ਜਿਹੜਾ ਕਿਸਾਨ ਆ, ਕਿਸਾਨ ਯੂਨੀਅਨ ਆ, ਤੀਜੇ ਦਿਨ ਰੇਲਾਂ ਰੋਕ ਦਿੰਦੇ ਆ, ਤੀਜੇ ਦਿਨ ਧਰਨੇ ਲੱਗਦੇ ਆ ਤੇ ਪੰਜਾਬ ਦੀ ਇਕਨੋਮੀ ਦਾ ਨੁਕਸਾਨ ਹੁੰਦਾ, ਪੰਜਾਬ ਦੇ ਵਪਾਰੀ ਦਾ ਨੁਕਸਾਨ ਹੁੰਦਾ।
ਨਹੀਂ ਦੇਖੋ, ਇਹ ਇਸ ਤਰ੍ਹਾਂ ਦੀਆਂ ਜਿਹੜਾ ਸਰਕਾਰ ਨੇ ਚੀਜ਼ਾਂ ਖੜੀਆਂ ਕੀਤੀਆਂ ਨੇ, ਕੋਈ ਰੇਲ ਕਿਉਂ ਰੋਕਦਾ?
ਹੂੰ ਹਾਂ ਹਾਂ
ਜੇ ਆਪਾਂ ਕਹੀ ਵੀ ਹੁਣ ਜੇ ਰੇਲ ਰੋਕਣਾ ਇੱਕ ਪ੍ਰੋਟੈਸਟ ਦੀ ਫਾਰਮ ਹੈਗੀ ਆ, ਭਾਰਤ ਬੰਦ ਵੀ ਤਾਂ ਪ੍ਰੋਟੈਸਟ ਦੀ ਫਾਰਮ ਆ, ਉਹਦੇ ਵਿੱਚ ਵੀ ਤਾਂ ਵਪਾਰ ਮੰਡਲ ਨੇ ਸਾਡਾ ਪੂਰੇ ਪੰਜਾਬ ਦੇ ਜਿਹੜਾ ਸੀਗਾ ਉਹ ਸਾਥ ਦਿੱਤਾ ਹੈਗਾ।
ਹਾਂ ਹਾਂ
ਹੁਣ ਜਿਹੜੀ ਜਗਰਾਉਂ ਮਹਾਂ ਪੰਚਾਇਤ ਹੋ ਰਹੀ ਆ, ਉਹਦੇ ਵਿੱਚ ਤਾਂ ਵਪਾਰ ਮੰਡਲ ਤੇ ਹੋਰ ਬਹੁਤ ਸਾਰੀਆਂ ਜਥੇਬੰਦੀਆਂ ਸਾਥ ਦੇ ਰਹੀਆਂ ਨੇ। ਤੋ ਇਸ ਕਰਕੇ ਜਿਹੜਾ ਹੁਣ ਜਿਸ ਤਰ੍ਹਾਂ ਸਾਈਲੋ ਖੋਲ੍ਹਣ ਦੀ ਗੱਲ ਸੀਗੀ, ਮੰਡੀਆਂ ਨੂੰ ਖਤਮ ਕਰਨ ਦੀ ਗੱਲ ਸੀ, ਉਹ 'ਚ ਰੁਜ਼ਗਾਰ ਖਤਮ ਹੋਣਾ, ਉਹਦੇ ਜਿਹੜਾ ਰੂਰਲ ਡਿਵੈਲਪਮੈਂਟ ਫੰਡ ਸੀ ਉਹ ਖਤਮ ਹੋਣਾ, ਠੀਕ ਆ, ਉਹਦੇ ਜਿਹੜੀਆਂ ਸੀ ਉਹ ਆੜਤ ਖਤਮ ਹੋਣੀ ਆ, ਉਹ ਮੁਨੀਮ ਖਤਮ ਹੋਣੇ ਆ। ਤੋ ਇਸ ਕਰਕੇ ਉਹ ਸਭ ਤੋਂ ਵੱਧ ਜਿਹੜਾ ਵੋਕਲ ਹੈਗਾ ਉਹ SKM ਹੈਗਾ, ਉਹ ਲੜਾਈ ਸਾਰਿਆਂ ਦੀ ਲੜ ਰਿਹਾ ਹੈਗਾ।
ਹਾਂ
ਇਹ ਜੇ ਕੋਈ ਦੂਜੀਆਂ ਧਿਰਾਂ ਘੱਟ ਪਾਰਟੀਸਪੇਟ ਕਰ ਰਹੀਆਂ ਨੇ, ਉਹ ਪਿੱਛੇ ਰਹਿ ਕੇ ਹਮਾਇਤ ਕਰ ਰਹੀਆਂ ਨੇ ਜਾਂ ਹੋਰ ਤਰ੍ਹਾਂ ਸਹਿਯੋਗ ਕਰ ਰਹੀਆਂ ਨੇ, ਇਹਦਾ ਮਤਲਬ ਇਹ ਨਹੀਂਗਾ ਕਿ ਉਹ ਵਿਰੋਧ ਦੇ ਵਿੱਚ ਖੜੀਆਂ ਨੇ। ਅੱਜ ਤੱਕ ਵੀ ਜਿੰਨੇ ਵੀ ਸੰਯੁਕਤ ਕਿਸਾਨ ਮੋਰਚੇ ਨੇ ਸੱਦੇ ਦਿੱਤੇ ਆ, ਕੋਈ ਦੱਸੇ ਤਾਂ ਸਹੀ ਕਿ ਪੰਜਾਬ ਦੇ ਵਿੱਚ ਜਾਂ ਇੰਡੀਆ ਦੇ ਵਿੱਚ ਕਿਤੇ ਉਹਦੀ ਐ ਆਪੋਜੀਸ਼ਨ ਹੋਈ ਆ ਭਾਰਤੀ ਜਨਤਾ ਪਾਰਟੀ ਦੇ ਕੁਝ ਬੰਦਿਆਂ ਨੂੰ ਲੈ ਕੇ, ਉਹ ਵੀ ਖਾਸ ਕਰਕੇ ਸੋਸ਼ਲ ਮੀਡੀਆ ਤੇ।
ਹਾਂ
ਤੁਸੀਂ ਇਹ ਦੇਖੋ ਕਿ ਜਿਹੜਾ ਤੁਸੀਂ ਕਹਿੰਦੇ ਕਿਸ ਤਰ੍ਹਾਂ ਦਾ ਵਰਤਾਂਤ ਖੜਾ ਕਰਦੇ ਆ, ਪੂਰੇ ਦਾ ਪੂਰਾ ਗੋਦੀ ਮੀਡੀਆ ਦਿੱਲੀ ਮੋਰਚੇ ਵੇਲੇ ਕੀ ਕੁਝ ਬੋਲਦਾ ਰਿਹਾ, ਪੂਰੇ ਦਾ ਪੂਰਾ ਭਾਜਪਾ ਦਾ IT cell ਕੀ ਬੋਲਦਾ ਰਿਹਾ, ਸਿਰਫ ਬੋਲਦਾ ਰਿਹਾ ਨਾ, ਗਰਾਊਂਡ ਤੇ ਤਾਂ ਕੋਈ ਅਸਰ ਸੀ ਨਾ।
ਹੂੰ ਹੂੰ
ਗਰਾਊਂਡ ਤੇ ਤਾਂ ਇਹ ਸੀਗਾ ਕਿ ਮੋਦੀ ਨੇ ਜਿਵੇਂ ਕਾਨੂੰਨ ਬਣਾਏ, ਮਾਫੀ ਮੰਗ ਕੇ ਉਹਨੂੰ ਡਿੰਗ ਕੇ ਵਾਪਸ ਲੈਣੇ ਪਏ। ਔਰ ਇਹ ਪਹਿਲਾ ਪ੍ਰਧਾਨ ਮੰਤਰੀ ਆ, ਜਿਵੇਂ ਕਹਿੰਦੇ ਮੋਦੀ ਹੈ ਤਾਂ ਮੁਮਕਿਨ ਹੈ, ਪਹਿਲਾ ਪ੍ਰਧਾਨ ਮੰਤਰੀ ਆ ਜਿੰਨੇ ਕਾਨੂੰਨ ਬਣਾਏ ਤੇ ਖੁਦ ਹੀ ਰੱਦ ਕੀਤੇ, ਉਹ ਵੀ ਇੱਕ ਨਹੀਂ ਤਿੰਨ ਤਿੰਨ।
ਹੂੰ
ਤੇ ਇਹ ਇਕੱਲੇ ਕਿਸਾਨਾਂ ਦੇ ਕਰਕੇ ਨਹੀਂ ਸੀ, ਸਮੁੱਚੇ ਸਮਾਜ ਦੇ ਸਾਰੇ ਤਬਕਿਆਂ ਦੀ ਜਿਹੜੀ ਸੀ ਉਹ ਹਮਾਇਤ ਕਰਕੇ ਸੀ। ਅੱਜ ਤੁਸੀਂ ਮੈਨੂੰ ਇਹ ਦੱਸੋ, ਲੋਕਾਂ ਦੇ ਇੱਥੇ ਪਰਿਵਾਰਾਂ ਦੇ ਝਗੜੇ ਹੋ ਜਾਂਦੇ ਆ, ਬਹੁਤ ਤਰ੍ਹਾਂ ਦੇ ਝਗੜੇ ਹੋ ਜਾਂਦੇ ਹੈਗੇ ਆ, ਅੱਜ ਕਿੰਨੇ ਕੁ ਲੋਕ ਸਿਆਸੀ ਪਾਰਟੀਆਂ ਕੋਲੇ ਜਾਂਦੇ ਆ ਬਈ?
ਹਾਂ ਹੂੰ
ਅੱਜ ਤਾਂ ਵੱਡਾ ਹਿੱਸਾ ਮਸਲਿਆਂ ਦਾ ਉਹ ਕਿਸਾਨ ਜਥੇਬੰਦੀਆਂ ਕੋਲੇ ਆ ਰਿਹਾ ਹੁੰਦਾ, ਜਿਹੜਾ ਕਿ ਉਹਨਾਂ ਦੇ ਨਾਲ ਕਿਸਾਨੀ ਕਿੱਤੇ ਨਾਲ ਸੰਬੰਧਿਤ ਵੀ ਜਿਹੜਾ ਹੈਗਾ ਉਹ ਨਹੀਂ ਹੁੰਦਾਗਾ। ਕਿਸੇ ਨਾਲ ਕੋਈ ਇਮੀਗ੍ਰੇਸ਼ਨ ਵਾਲੇ ਠੱਗੀ ਮਾਰ ਗਏ, ਉਹ ਕਿਸਾਨ ਜਥੇਬੰਦੀਆਂ ਕੋਲੇ ਮਸਲੇ ਆਉਂਦੇ ਆ, ਹਰ ਰੋਜ਼ ਹੀ ਮਸਲੇ ਆਉਂਦੇ ਆ।
ਕਿਸੇ ਦੀ ਮਤਲਬ ਕੋਈ ਲੜਕੀ ਪਰੇਸ਼ਾਨ ਹੈਗੀ ਆ, ਉਹ ਅਨੇਕਾਂ ਤਰ੍ਹਾਂ ਦੇ ਮਸਲੇ ਜਿਹੜੇ ਹੈਗੇ ਆ ਹਰ ਰੋਜ਼ ਕਿਸਾਨ ਜਥੇਬੰਦੀਆਂ ਕੋਲੇ ਆ ਰਹੇ ਹੈਗੇ ਆ।
ਹੂੰ
ਤੇ ਜਿਹੜੀਆਂ ਸਿਆਸੀ ਪਾਰਟੀਆਂ ਨੇ, ਅਗਲਾ ਕਹਿੰਦਾ ਨਾ ਤਾਂ ਕੋਈ ਦੀਨਮਾਨ ਹੀ ਨਹੀਂਗਾ, ਕੱਲ ਨੂੰ ਕਿੰਨੇ ਕਿੱਧਰ ਛਾਲ ਮਾਰ ਜਾਣੀ ਆ, ਕੋਈ ਤੁਸੀਂ ਦਾਅਵੇ ਨਾਲ ਕਹਿ ਸਕਦੇ ਹੋ ਇਹਨਾਂ ਬੰਦਿਆਂ ਦਾ ਤਾਂ ਕੋਈ ਦੀਨਮਾਨ ਹੈਗਾ
ਹੂੰ ਸਿਆਸਤ ਦਾ ਹਾਂ
ਸਿਆਸਤ ਦਾ? ਇਸ ਕਰਕੇ ਕਿਸਾਨ ਜਥੇਬੰਦੀਆਂ, ਜੇ ਅੱਜ ਤੁਸੀਂ ਉਹਦੀ ਚਰਚਾ ਕਰ ਰਹੇ ਹੋ, ਭਾਜਪਾ ਦਾ IT cell ਉਹਦੀ ਚਰਚਾ ਕਰ ਰਿਹਾ ਹੈਗਾ, ਉਹਦੇ ਖਿਲਾਫ ਕੂੜ ਪ੍ਰਚਾਰ ਕਰ ਰਿਹਾ ਹੈਗਾ, it means ਉਹਨੂੰ ਲੱਗਦਾ ਕਿ ਆਪੋਜੀਸ਼ਨ ਇਹੀ ਆ।
ਹਾਂ ਹਾਂ।
ਇਸ ਕਰਕੇ ਆਪਣੀ ਆਪੋਜੀਸ਼ਨ ਦੇ ਖਿਲਾਫ ਸਰਕਾਰਾਂ ਕਦੇ ਵੀ ਜਿਹੜੀਆਂ ਹੈਗੀਆਂ ਉਹ ਸੌਫਟ ਨਹੀਂ ਹੁੰਦੀਆਂ ਗੀਆਂ, ਉੱਤੇ ਹਮੇਸ਼ਾ ਟਾਰਗੇਟ ਉਹਨੂੰ ਕਰਦੀਆਂ ਹੀ ਕਰਦੀਆਂ ਨੇ।
ਤੁਹਾਨੂੰ ਕਿਉਂ ਗ੍ਰਿਫਤਾਰ ਕੀਤਾ ਗਿਆ ਸੀ? ਕੀ ਗੱਲ ਹੋਈ ਸੀ?
ਸਾਨੂੰ ਤਾਂ ਇਹ ਵੀ ਭਾਜਪਾ ਨੂੰ ਜਿਹੜਾ ਭਾਜਪਾ ਹਰਾਓ ਭਾਜਪਾ ਭਜਾਓ ਦਾ ਜਿਹੜਾ ਨਾਰਾ ਹੈਗਾ, ਐਸਕੇਐਮ ਨੇ ਕਿਹਾ ਵੀ ਭਾਜਪਾ ਨੂੰ ਪਨਿਸ਼ ਕਰਨਾ ਜੋ ਭਾਜਪਾ ਨੇ 10 ਸਾਲਾਂ 'ਚ ਕੀਤਾ ਹੈਗਾ।
ਹਾਂ
ਇਹਦੇ 'ਚ ਵੀ ਮੈਂ ਤੁਹਾਨੂੰ ਇਹ ਇੱਕ ਗੱਲ ਕਹਿਦਾ, ਜਿਹੜੇ ਇਹ ਬੜਾ ਜਿਹੜਾ ਸ਼ਹਿਰੀ ਪੇਂਡੂ ਹਨਾ, ਸਿੱਖ ਹਿੰਦੂ ਮੁਸਲਮਾਨ ਹਿੰਦੂ ਸਾਰਾ ਕੁਝ, ਤੁਸੀਂ ਮੈਨੂੰ ਇਹ ਦੱਸੋ ਕਿ ਕੁਝ ਬੰਦੇ ਕਹਿੰਦੇ ਸੀ, ਮੈਂ ਕੱਲ ਉਦਣ ਪੁਲਿਸ ਵਾਲਿਆਂ ਨੂੰ ਵੀ ਕਿਹਾ, ਮੈਂ ਕਿਹਾ ਤੁਸੀਂ ਸਰ ਨੇ ਕਰੋਨਾ ਦੇ ਟੀਕੇ ਲਵਾਏ ਨਾ?
ਹਾਂ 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 ਹਾਂ
ਕਹਿੰਦੇ ਹਾਂ ਲਵਾਏ। ਮੈਂ ਕਿਹਾ ਤੁਸੀਂ ਸਾਨੂੰ ਕਹਿੰਦੇ ਮੋਦੀ ਦੀ ਅੰਨੀ ਆਪੋਜੀਸ਼ਨ ਕਰਦੇ ਸੀ, ਅਸੀਂ ਨਹੀਂ ਲਵਾਏ।
ਹਾਂ
ਇੰਗਲੈਂਡ ਦੀ ਅਦਾਲਤ ਨੇ ਮੋਹਰ ਲਾਤੀ ਨਾ ਸਾਡੀ ਗੱਲ ਤੇ
ਹਾਂ
ਵੀ ਤੁਹਾਨੂੰ ਸਾਰਿਆਂ ਨੂੰ ਉਹ ਟੀਕੇ ਲਾਏ ਆ ਜਿਹਦੇ ਨਾਲ ਬ੍ਰੇਨ ਹੈਮਰੇਜ ਹੋਣਾ, ਹਾਰਟ ਫੇਲਰ ਹੋਣਾ, ਕਲੌਟਿੰਗ ਹੋਣੀ ਆ। ਤਾਂ ਸਭ ਤੋਂ ਵੱਧ ਟੀਕਾ ਕਹਿੰਦੇ ਲੱਗਾ, ਸਭ ਤੋਂ ਵੱਧ ਆਬਾਦੀ ਕੌਣ ਹੈ ਇਸ ਮੁਲਕ 'ਚ?
ਹੂੰ ਬਿਲਕੁਲ।
ਹਿੰਦੂ ਭਾਈਚਾਰਾ ਨਾ। ਤੇ ਸਭ ਤੋਂ ਵੱਧ ਕਲੌਟਿੰਗ ਦਾ, ਬ੍ਰੇਨ ਹੈਮਰੇਜ ਦਾ ਖਤਰਾ ਕਿਹੜੇ ਭਾਈਚਾਰੇ ਨੂੰ ਪਾਇਆ? ਮੋਦੀ ਸਾਹਿਬ ਨੇ ਪਾਇਆ ਨਾ, ਹੈਨਾ।
ਉਸੇ ਵੇਲੇ। ਹਾਂ
ਤਾਂ ਉਹ ਇਕੱਲਾ ਕਿਸਾਨਾਂ ਦਾ ਮਾਮਲਾ ਥੋੜਾ ਹੈਗਾ। ਕੋਈ ਇੱਕ ਗੱਲ ਤਾਂ ਦੱਸ ਦੇਣ ਨਾ ਕਿ ਮੋਦੀ ਨੇ ਵੀ ਆਹ ਗੱਲ ਕੀਤੀ ਆ। ਤੁਸੀਂ ਜਿਵੇਂ ਜਮਹੂਰੀਅਤ ਦੀ, ਲੋਕਤੰਤਰ ਦੀ ਗੱਲ ਹੀ ਕੀਤੀ ਸੀ, 80 ਕਰੋੜ ਲੋਕਾਂ ਨੂੰ ਟੀਕਾ ਠੋਕਤਾ,
ਹੂੰ
ਕੰਪਨੀ ਜ਼ਿੰਮੇਵਾਰੀ ਤੋਂ ਭੱਜ ਗਈ ਕਿ ਇਹਦੇ ਨਾਲ ਬਈ ਕਈ ਸੀਰੀਅਸ ਹੈਲਥ ਇਸ਼ੂ ਜਿਹੜੇ ਆ ਉਹ ਕ੍ਰੀਏਟ ਹੋ ਸਕਦੇ ਹੈਗੇ ਆ, ਜਾਨ ਤੱਕ ਵੀ ਜਾ ਸਕਦੀ ਆ, ਜਾਨਾਂ ਗਈਆਂ ਵੀ ਤਾਂ ਇੰਗਲੈਂਡ ਦੀ ਕੋਰਟ 'ਚ ਕੇਸ ਚੱਲਿਆ।
ਹਾਂ
ਨਰਿੰਦਰ ਮੋਦੀ ਨੇ ਜਿਹੜਾ ਆਨਲਾਈਨ ਸਰਟੀਫਿਕੇਟ ਸੀਗਾ ਉੱਤੇ ਫੋਟੋ ਬਣਦੀ ਲੱਗਦੀ ਸੀ, ਉਹਦੀ ਫੋਟੋ ਲਾ ਲਈ, ਜ਼ਿੰਮੇਵਾਰੀ ਤੋਂ ਭੱਜ ਗਏ।
ਹਾਂ, ਪਹਿਲਾਂ ਲੱਗਦੇ ਸੀ।
ਆਹ ਲੋਕਤੰਤਰ ਵਾਲੀ ਸਰਕਾਰ ਹੁੰਦੀ ਹੈ। ਉਹ ਕਹਿੰਦਾ ਵੀ ਦੇਖੋ ਸਾਡੇ ਕਹਿਣ ਤੇ ਤੁਸੀਂ ਖਤਰਨਾਕ ਟੀਕੇ ਲਵਾਏ ਜਾਂ ਅਸੀਂ ਧੱਕੇ ਨਾਲ ਖਤਰਨਾਕ ਟੀਕੇ ਤੁਹਾਡੇ ਠੋਕ ਤੇ ਬਈ 80 ਕਰੋੜ ਲੋਕਾਂ ਦੇ, ਸਾਨੂੰ ਐਸੀ ਤੁਸੀਂ ਮਰੋ ਜਿਉਂ ਜੋ ਮਰਜ਼ੀ ਹੋ, ਅਸੀਂ ਤਾਂ ਟੀਕਾ ਲਵਾਤਾ, ਕਿਉਂਕਿ ਵੀ ਸਾਨੂੰ ਤਾਂ ਪੂਨਾ ਵਾਲੇ ਨੇ 60 ਕਰੋੜ ਰੁਪਈਆ ਦਿੱਤਾ ਸੀ ਸੀਰਮ ਕੰਪਨੀ ਵਾਲੇ ਨੇ। ਉਹ ਤਾਂ ਭਾਰਤ ਦਾ 5ਵੇਂ ਨੰਬਰ ਦਾ ਸਭ ਤੋਂ ਅਮੀਰ ਆਦਮੀ ਬਣ ਗਿਆ ਨਾ ਲੋਕਾਂ ਦੇ ਕਲੌਟਿੰਗ ਦਾ ਕਾਰਨ ਵਾਲੇ ਟੀਕੇ ਠੋਕ ਠੋਕ ਕੇ।
ਹਾਂ ਹਾਂ ਹਾਂ
ਤੇ ਮੋਦੀ ਨੇ ਕਿਹਾ ਵੀ ਲਾਉਣੇ ਹੀ ਲਾਉਣੇ ਹੈਗੇ ਆ। ਕਾਰਨ ਕੀ ਸੀ ਵੀ 60 ਕਰੋੜ ਦੇ ਇਲੈਕਟ੍ਰੋਲ ਬੌਂਡ ਦਿੱਤੇ ਹੈਗੇ ਆ, ਠੀਕ ਹੈ। ਤੇ ਕੀ ਮੋਦੀ ਨੂੰ ਸਿਰਫ ਉਹ ਕਾਰਪੋਰੇਟ ਦੇ ਹਿੱਤ ਪਿਆਰੇ ਸੀ ਕਿ ਉਹਨਾਂ ਦਾ ਟੀਕਾ ਲੱਗੇ ਸਭ ਦੇ, ਲੋਕ ਮਰਦੇ ਮਰਨ? ਮੋਦੀ ਨੂੰ ਸਿਰਫ ਇਹ ਸੀ ਕਿ ਸਾਡੇ ਕੋਲ 60 ਕਰੋੜ ਦੇ ਜਿਹੜਾ ਹੈਗਾ ਫੰਡ ਆ ਗਿਆ ਇਲੈਕਟ੍ਰੋਲ ਬੌਂਡ ਰਾਹੀਂ, ਸਿਰਫ ਉਹਦਾ ਹਿੱਤ ਸੀਗਾ। ਜੇ ਉਹ ਵਾਕਈ ਲੋਕਾਂ ਦਾ ਸੋਚਦਾ ਹੁੰਦਾ, ਮੋਦੀ ਬਿਲਕੁਲ ਸਾਹਮਣੇ ਆਉਂਦਾ ਬਈ ਤੁਸੀਂ ਆਹ ਟੀਕਾ ਲਵਾਇਆ, ਸਾਡੇ ਕਹਿਣ ਤੇ ਲਵਾਇਆ, ਇਹਦੇ ਨਾਲ ਨੁਕਸਾਨ ਹੋ ਰਿਹਾ, ਬਈ ਤੁਹਾਡਾ ਕੋਈ ਵੀ ਹੈਲਥ ਦਾ ਇਸ਼ੂ ਕ੍ਰੀਏਟ ਹੁੰਦਾ, ਤੁਹਾਡੇ ਇਲਾਜ ਦੀ ਜ਼ਿੰਮੇਵਾਰੀ ਸਾਡੀ ਆ, ਅਸੀਂ ਆਪਣੇ ਡਾਕਟਰ, ਆਪਣੇ ਸਾਇੰਟਿਸਟ ਇਹਦੇ ਸਾਈਡ ਇਫੈਕਟ ਨੂੰ ਕੰਟਰੋਲ ਕਰਨ ਲਈ ਇਹਦੇ ਤੇ ਲਾਉਣੇ ਹੈਗੇ ਆ, ਕੋਈ ਰਿਸਰਚ ਕਰਨ ਵੀ ਇਹਦਾ ਸਾਈਡ ਇਫੈਕਟ ਨੂੰ ਕੰਟਰੋਲ ਕਰਨ ਦੇ ਲਈ ਅਸੀਂ ਕੋਈ ਮੈਡੀਸਨ ਤਿਆਰ ਕਰੀਏ, ਜਾਂ ਕਿਸੇ ਦਾ ਕੋਈ ਵੱਧ ਨੁਕਸਾਨ ਹੋ ਗਿਆ ਵੀ ਕੰਪਨਸੇਟ ਸਾਡੀ ਸਰਕਾਰ ਕਰੂਗੀ, ਫਿਰ ਤਾਂ ਅਸੀਂ ਮੰਨ ਲੈਂਦੇ ਵੀ ਇਹ ਲੋਕਤੰਤਰ ਹੈਗਾ, ਠੀਕ ਹੈ।
ਹਾਂ ਹਾਂ ਹਾਂ
ਇੱਕ ਕੰਪਨੀ ਦਾ ਮੁਨਾਫੇ ਵਾਸਤੇ, ਆਪਣੀ ਪਾਰਟੀ ਦੇ ਫੰਡ ਵਾਸਤੇ 80 ਕਰੋੜ ਲੋਕਾਂ ਨੂੰ ਧੱਕ ਕੇ ਟੀਕੇ ਲਾਤੇ ਹੈਗੇ, ਉਹਦੇ ਸਾਈਡ ਇਫੈਕਟ ਸਾਹਮਣੇ ਆ ਰਹੇ ਆ। ਹੁਣ ਕਹਿੰਦੇ ਅਸੀਂ ਚੁੱਪ ਹੀ ਕਰ ਗਈ ਸਰਕਾਰ।
ਲੋਕ ਤਾਂ ਵੈਸੇ 1 ਅਰਬ 30 ਕਰੋੜ ਆ।
ਹਾਂਜੀ,
ਤੁਸੀਂ ਲੋਕ 80 ਕਰੋੜ ਹੀ ਕਹਿ ਗਏ ਸੀ ਨਾ, ਮੈਂ ਕਿਹਾ ਲੋਕ ਤਾਂ।
ਟੀਕਾ 80 ਕਰੋੜ ਲੋਕਾਂ ਦੇ ਲੱਗਾ ਨਾ।
ਅੱਛਾ,
ਸਾਡੇ ਵਰਗੇ ਕੁਝ ਇਸ ਤਰ੍ਹਾਂ ਦੇ ਇਸ ਰਾਸ਼ਟਰ ਦੀ ਤਰੱਕੀ ਦੇ ਖਿਲਾਫ ਵੀ ਸੀ ਨਾ।
ਹਾਂ, ਕਈਆਂ ਨੇ ਜਲ।
ਸਾਨੂੰ ਐ ਸੀਗਾ ਵੀ ਅਸੀਂ ਵੀ ਜਿਹੜੀ ਕਲੌਟਿੰਗ ਦੇ ਨਾਲ ਬ੍ਰੇਨ ਹੈਮਰੇਜ ਦੇ ਰੂਪ 'ਚ ਜਿਹੜੀ ਰਾਸ਼ਟਰ ਦੀ ਤਰੱਕੀ ਹੋਣੀ ਆ, ਰਾਸ਼ਟਰ ਦੀ ਤਰੱਕੀ ਥੋੜੀ ਘਟਾ ਦਈਏ, ਕੁਝ ਬ੍ਰੇਨ ਹੈਮਰੇਜ ਘਟ ਜਾਣਗੇ, ਕੁਝ ਕਲੌਟਿੰਗ ਘਟ ਜਾਊਗੀ। ਇਸ ਕਰਕੇ ਉਹ ਜਿਹੜੀ ਇਸ ਤਰ੍ਹਾਂ ਦੀ ਰਾਸ਼ਟਰ ਦੀ ਤਰੱਕੀ ਸੀ ਕਿ ਕਿੰਨੇ ਲੋਕਾਂ ਨੂੰ ਅਸੀਂ ਬ੍ਰੇਨ ਹੈਮਰੇਜ ਕਰਵਾ ਸਕਦੇ ਹਾਂ, ਕਿੰਨਾ ਦੇ ਹਾਰਟ ਫੇਲਰ ਕਰਵਾ ਸਕਦੇ ਹਾਂ, ਅਸੀਂ ਕੋਈ ਦੇ ਹਾਰਟ ਨਾ ਫੇਲ ਹੋਣ, ਇਸ ਕਰਕੇ ਅਸੀਂ ਮੋਦੀ ਦਾ ਵਿਰੋਧ ਕਰਦੇ।
ਹੁਣ ਮੈਂ ਹਾਰਟ ਅਟੈਕ ਡੀਕ ਲਾਂ, ਮੈਂ ਰਾਸ਼ਟਰ ਦੀ ਤਰੱਕੀ 'ਚ ਹਿੱਸਾ ਪਾਤਾ ਸੀ ਅਸਲ 'ਚ।
ਦੇਖੋ, ਤਰੱਕੀ 'ਚ ਬਹੁਤ ਲੋਕ ਸਾਰਿਆਂ ਨੇ ਹਿੱਸਾ ਪਾਇਆ ਔਰ ਕੁਰਬਾਨੀਆਂ ਵੀ ਕੀਤੀਆਂ ਨੇ।
ਹਾਂ, ਅੱਛਾ,
ਹਾਂ, ਕਿਉਂਕਿ ਪੂਨਾ ਵਾਲਾ ਨੇ ਤਾਂ ਹੀ ਅਮੀਰ ਬਣਨਾ ਸੀ ਨਾ, ਕਿਉਂਕਿ 60 ਕਰੋੜ ਦੇ ਇਲੈਕਟੋਰਲ ਬੌਂਡ ਦਿੱਤੇ ਆ, ਤਾਂ ਉਸ ਕਾਰਪੋਰੇਟ ਘਰਾਣਿਆਂ ਨੂੰ ਅਮੀਰ ਕਰਨ ਦੇ ਲਈ ਜੋ ਕੁਰਬਾਨੀਆਂ ਲਈਆਂ ਲੋਕਾਂ ਦੀਆਂ ਟੀਕੇ ਲਾ ਲਾ ਕੇ, ਇਹ ਇਹਨਾਂ ਦਾ ਹਿੰਦੂ ਰਾਸ਼ਟਰਵਾਦ ਵੀ ਆ, ਰਾਸ਼ਟਰਵਾਦ ਵੀ ਆ, ਤਰੱਕੀ ਵੀ ਆ, ਜੋ ਅੱਛੇ ਦਿਨ ਵੀ ਆ, ਜੋ ਵੀ ਕਹਿਣਾ ਤੁਸੀਂ ਇਹਨੂੰ ਕਹਿ ਸਕਦੇ ਹੈਗੇ।
ਠੀਕ, ਬਹੁਤ ਬਹੁਤ ਸ਼ੁਕਰੀਆ ਗੱਲਬਾਤ ਕਰਨ ਲਈ।
ਹਾਂ, ਸ਼ੁਕਰੀਆ ਜੀ ਬਾਈ ਜੀ ਬਹੁਤ।
Thank you, thank you. ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਜਿਉਂਦੇ ਵਸਦੇ ਰਹੋ।